ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਅਠਾਸੀ ਪੁਆਇੰਟ ਇੱਕ ਨੰਬਰ ਟੈਸਟ ਦਾ ਜਿਹੜਾ ਸੋਲੂਸ਼ਨ ਕਰਨ ਲੱਗੇ ਹਾਂ। ਤਾਂ ਬੇਟਾ, ਔਸਤ ਵਾਲਾ ਚੈਪਟਰ ਚੱਲਦਾ ਪਿਆ, ਠੀਕ ਹੈ। ਆਪਾਂ ਧਿਆਨ ਨਾਲ ਦੇਖੋ, ਪਹਿਲਾ ਹੀ ਕੁਐਸਚਨ ਹੈ, ਕਹਿੰਦਾ ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ ਤੇ ਤੇਰਾਂ ਦੀ ਔਸਤ ਪਤਾ ਕਰੋ। ਤਾਂ ਬੇਟਾ, ਔਸਤ ਦਾ ਇੱਕ ਹੀ ਸੂਤਰ ਹੁੰਦਾ, ਤੁਹਾਡੇ ਨਾਲ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ। ਔਸਤ ਬਰਾਬਰ ਏ ਅੰਕੜਿਆਂ ਅੰਕੜਿਆਂ ਦਾ ਜੋੜ ਬਟਾ ਅੰਕੜਿਆਂ ਦੀ ਅੰਕੜਿਆਂ ਦੀ ਸੰਖਿਆ। ਤਾਂ ਬੇਟਾ, ਅੰਕੜਿਆਂ ਦਾ ਜੋੜ ਆਪਾਂ ਇੱਕ ਜਮ੍ਹਾਂ ਤਿੰਨ ਜਮ੍ਹਾਂ ਪੰਜ ਜਮ੍ਹਾਂ ਸੱਤ ਜਮ੍ਹਾਂ ਨੌਂ ਜਮ੍ਹਾਂ ਗਿਆਰਾਂ ਜਮ੍ਹਾਂ ਤੇਰਾਂ, ਇੱਕ ਤੇ ਤਿੰਨ ਚਾਰ ਤੇ ਪੰਜ ਨੌਂ ਤੇ ਸੱਤ ਸੋਲਾਂ ਤੇ ਨੌਂ ਪੱਚੀ ਤੇ ਗਿਆਰਾਂ ਛੱਤੀ ਤੇ ਤੇਰਾਂ ਉਣੰਜਾ। ਤੇ ਅੰਕੜੇ ਕਿੰਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਉਣੰਜਾ ਬਟਾ ਸੱਤ, ਸੱਤੂ ਸੱਤ ਉਣੰਜਾ। ਤਾਂ ਔਸਤ ਕਿੰਨੀ ਆ ਗਈ ਸਾਡੇ ਕੋਲੇ? ਸੱਤ ਔਸਤ ਆ ਗਈ ਬੇਟਾ ਇਹਦੀ, ਠੀਕ ਹੈ। ਤਾਂ ਬੇਟਾ, ਡੀ ਵਨ ਹੈ ਜਿਹੜਾ ਸੱਤ ਆਨਸਰ ਦਿੰਦਾ ਪਿਆ, ਅਸੀਂ ਡੀ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਦੋ ਸੌ ਤਰਵੰਜਾ ਇੱਕ ਸੌ, ਸਵਾਲ ਨੰਬਰ ਦੋ, ਦੋ ਸੌ ਤਰਵੰਜਾ, ਇੱਕ ਸੌ ਚੌਵੀ, ਦੋ ਸੌ ਪਚਵੰਜਾ, ਪੰਜ ਸੌ ਚੌਂਤੀ ਤੇ ਅੱਠ ਸੌ ਪੈਂਤੀ ਦੀ ਔਸਤ। ਇਹ ਬੇਟਾ ਅਸੀਂ ਇਹਨੂੰ ਜੋੜ ਕਰ ਦਾਂਗੇ, ਦੋ ਸੌ ਤਰਵੰਜਾ ਜਮ੍ਹਾਂ ਇੱਕ ਸੌ ਚੌਵੀ ਜਮ੍ਹਾਂ ਦੋ ਸੌ ਪਚਵੰਜਾ ਜਮ੍ਹਾਂ ਪੰਜ ਸੌ ਚੌਂਤੀ ਜਮ੍ਹਾਂ ਅੱਠ ਸੌ ਪੈਂਤੀ ਬਟਾ ਅੰਕੜਿਆਂ ਦਾ ਜੋੜਫਲ ਕਿੰਨਾ? ਅੰਕੜੇ ਕਿੰਨੇ ਆ ਬੇਟਾ? ਇੱਕ, ਦੋ, ਤਿੰਨ, ਚਾਰ ਤੇ ਪੰਜ, ਬਟਾ ਪੰਜ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਬੇਟਾ, ਜਦੋਂ ਇਹਨਾਂ ਸਾਰੇ ਅੰਕੜਿਆਂ ਨੂੰ ਅਸੀਂ ਜੋੜਾਂਗੇ, ਜੋੜ ਤੁਸੀਂ ਬੇਟਾ ਆਪ ਲੈਣਾ, ਇਹਨਾਂ ਦਾ ਜੋੜਫਲ ਆ ਜਾਣਾ ਦੋ ਹਜ਼ਾਰ, ਦੋ ਹਜ਼ਾਰ ਬਟਾ ਪੰਜ। ਜਦੋਂ ਇਹਨੂੰ ਕੱਟਾਂਗੇ ਤਾਂ ਚਾਰ ਸੌ ਔਸਤ ਸਾਡਾ ਉੱਤਰ ਆ ਜਾਊਗਾ। ਆਪਾਂ ਦੇਖਦੇ ਹਾਂ ਚਾਰ ਸੌ ਕਿੱਥੇ ਦਿੰਦਾ ਪਿਆ। ਤਾਂ ਬੇਟਾ, ਏ ਵਨ ਹੀ ਚਾਰ ਸੌ ਦਿੰਦਾ ਪਿਆ, ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਇਹਦੇ ਵਿੱਚ ਵੀ ਕੁਝ ਅੰਕੜੇ ਦਿੱਤੇ ਹੋਏ ਆ, ਠੀਕ ਹੈ। ਅੰਕੜਿਆਂ ਦੀ ਔਸਤ ਪਤਾ ਕਰਨੀ ਹੈ। ਤਾਂ ਬੇਟਾ, ਔਸਤ ਦਾ ਇੱਕੋ ਇੱਕ ਹੀ ਸੂਤਰ ਹੁੰਦਾ ਵੀ ਅੰਕੜਿਆਂ ਦਾ ਜੋ ਜੋੜ ਬਟਾ ਅੰਕੜਿਆਂ ਦੀ ਸੰਖਿਆ। ਔਸਤ ਬਰਾਬਰ ਏ ਅੰਕੜਿਆਂ ਦਾ ਜੋੜ ਬਟਾ ਅੰਕੜਿਆਂ ਦੀ ਸੰਖਿਆ। ਇਹ ਬੇਟਾ ਸੌਖੇ ਸੌਖੇ ਸਵਾਲਾਂ ਦੇ ਵਿੱਚ ਕੋਈ ਲੰਬਾ ਚੌੜਾ ਕੰਮ ਨਹੀਂ ਹੁੰਦਾ, ਅੰਕੜਿਆਂ ਦਾ ਜੋੜ ਕਰ ਦੇਣਾ, ਅੰਕੜਿਆਂ ਦਾ ਜੋੜ ਕਰਕੇ ਤੇ ਅੰਕੜਿਆਂ ਦੀ ਸੰਖਿਆ ਆਪਾਂ ਫਿਲ ਕਰ ਦੇਣੀ। ਇਹ ਬਣ ਗਿਆ ਬੇਟਾ ਦੋ ਸੌ ਬੱਤੀ ਜਮਾ ਇੱਕ ਸੌ ਉਣੰਜਾ ਜਮਾ ਦੋ ਸੌ ਅੱਠ ਜਮਾ ਤਿੰਨ ਸੌ ਇੱਕ ਜਮਾ ਤਿੰਨ ਸੌ ਨੜਿਨਵੇਂ ਜਮਾ ਚਾਰ ਸੌ ਪੰਦਰਾਂ, ਸਾਰੇ ਦਾ ਬਟਾ ਕਿੰਨਾ ਆਊਗਾ ਬੇਟਾ? ਸਾਰੇ ਦਾ ਬਟਾ ਅੰਕੜੇ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਤਾਂ ਸਾਰੇ ਦਾ ਬਟਾ ਕਿੰਨਾ ਆ ਜਾਊਗਾ? ਛੇ। ਬੇਟਾ ਜਦੋਂ ਇਹਨਾਂ ਸਾਰਿਆਂ ਨੂੰ ਜੋੜਾਂਗੇ ਇਹ ਆ ਜਾਊਗਾ ਸਤਾਰਾਂ ਸੌ ਚਾਰ ਬਟਾ ਛੇ। ਤਾਂ ਜਦੋਂ ਬੇਟਾ ਇਹਨੂੰ ਕੱਟਾਂਗੇ ਤਾਂ ਇਹ ਆ ਜਾਊਗਾ ਦੋ ਸੌ ਚੁਰਾਸੀ, ਦੋ ਸੌ ਚੁਰਾਸੀ। ਅਸੀਂ ਦੇਖਾਂਗੇ ਔਸਤ ਦੋ ਸੌ ਚੁਰਾਸੀ ਕਿੱਥੇ ਉੱਤਰ ਦਿੰਦਾ ਪਿਆ। ਤਾਂ ਬੇਟਾ ਬੀ ਵਨ ਦੋ ਸੌ ਚੁਰਾਸੀ ਉੱਤਰ ਦਿੰਦਾ ਪਿਆ। ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਰ। ਕਹਿੰਦਾ ਪਿਆ ਸਵਾਲ ਨੰਬਰ ਚਾਰ 'ਚ ਕੀ ਕਹਿੰਦਾ ਪਿਆ? ਸੱਤ, ਗਿਆਰਾਂ, ਪੰਦਰਾਂ, ਐਕਸ, ਚੌਦਾਂ, ਇੱਕੀ ਤੇ ਪੱਚੀ ਦੀ ਔਸਤ ਪੰਦਰਾਂ ਹੈ। ਠੀਕ ਹੈ, ਔਸਤ ਦਾ ਸੂਤਰ ਬੇਟਾ ਸਾਰਿਆਂ ਦਾ ਜੋੜ ਔਸਤ ਬਰਾਬਰ ਏ, ਔਸਤ ਬਰਾਬਰ ਏ ਸੱਤ ਜਮਾ ਗਿਆਰਾਂ ਜਮਾ ਪੰਦਰਾਂ ਜਮਾ ਐਕਸ ਜਮਾ ਚੌਦਾਂ ਜਮਾ ਇੱਕੀ ਜਮਾ ਪੱਚੀ, ਸਾਰੇ ਦਾ ਬਟਾ ਕਿੰਨੇ ਅੰਕੜੇ ਕਿੰਨੇ ਆ ਬੇਟਾ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਬਟਾ ਸੱਤ। ਤਾਂ ਕਿੰਨਾ ਹੈਗਾ ਬੇਟਾ ਬਰਾਬਰ ਇਹ ਔਸਤ? ਔਸਤ ਕਿੰਨੀ ਹੈ? ਪੰਦਰਾਂ। ਠੀਕ ਹੈ ਬੇਟਾ, ਤਾਂ ਬੇਟਾ ਆਹ ਸੱਤ ਨੇ ਇੱਧਰ ਜਾ ਕੇ ਗੁਣਾ ਖਾ ਜਾਣਾ, ਇੱਕ ਸੌ ਪੰਜ ਹੋ ਜਾਣੇ ਆ। ਆਹ ਅਸੀਂ ਜੋੜ ਲੈਂਦੇ ਆ, ਗਿਆਰਾਂ ਤੇ ਸੱਤ ਅਠਾਰਾਂ ਤੇ ਪੰਦਰਾਂ ਤੇਤੀ, ਤੇਤੀ ਤੇ ਚੌਦਾਂ ਸੰਤਾਲੀ ਤੇ ਇੱਕੀ ਅਠਾਹਠ ਤੇ ਪੱਚੀ ਤਰਿਆਨਵੇਂ, ਤਰਿਆਨਵੇਂ ਇਹ ਬਣ ਗਿਆ ਬੇਟਾ ਤਰਿਆਨਵੇਂ ਜਮਾ x ਬਰਾਬਰ ਹੈ ਪੰਦਰਾਂ ਗੁਣਾ ਸੱਤ ਇੱਕ ਸੌ ਪੰਜ, ਪੰਦਰਾਂ ਗੁਣਾ ਸੱਤ, ਤਾਂ ਤਰਿਆਨਵੇਂ ਗੁਣਾ x ਬੇਟਾ ਇਹ ਤਰਿਆਨਵੇਂ ਜਮਾ x, x ਨੂੰ ਇੱਧਰ ਰੱਖ ਲਓ ਤੇ ਪੰਦਰਾਂ ਬਰਾਬਰ ਇੱਕ ਸੌ ਪੰਜ ਘਟਾਓ ਤਰਿਆਨਵੇਂ ਬਰਾਬਰ ਬਾਰਾਂ, x ਬਰਾਬਰ ਕਿੰਨਾ ਆ ਗਿਆ? ਬਾਰਾਂ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ ਅਸੀਂ ਇਹ ਬਾਰਾਂ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦੇਵਾਂਗੇ। ਸੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ ਆ। ਹੁਣ ਬੇਟਾ ਆ ਗਏ ਅਸੀਂ ਸਵਾਲ ਨੰਬਰ ਪੰਜ ਦੇ ਉੱਤੇ।
ਕਹਿੰਦਾ ਪਿਆ ਪੈਂਤੀ, ਉਨਤਾਲੀ, ਇਕਤਾਲੀ, ਸਤਾਈ ਤੇ x ਦੀ ਔਸਤ ਅਠੱਤੀ ਹੈ। ਬੇਟਾ ਆਪਾਂ ਔਸਤ ਦਾ ਸੂਤਰ ਫੇਰ ਉਹੀ, ਔਸਤ ਬਰਾਬਰ ਏ ਔਸਤ ਬਰਾਬਰ ਏ ਔਸਤ ਕਿੰਨੀ ਕਿਵੇਂ ਆਊਗੀ? ਅੰਕੜਿਆਂ ਦਾ ਜੋੜ ਪੈਂਤੀ ਜਮਾ ਉਨਤਾਲੀ ਜਮਾ ਇਕਤਾਲੀ ਜਮਾ ਸਤਾਈ ਜਮਾ x ਸਾਰੇ ਦਾ ਬਟਾ ਅੰਕੜਿਆਂ ਦਾ ਕਿੰਨੀ ਹੈ? ਇੱਕ, ਦੋ, ਤਿੰਨ, ਚਾਰ, ਪੰਜ ਬਟਾ ਪੰਜ ਬਰਾਬਰ ਏ ਅਠੱਤੀ। ਠੀਕ ਹੈ ਬੇਟਾ, ਤਾਂ ਇਹ ਵੀ ਬੇਟਾ ਇਸੇ ਤਰ੍ਹਾਂ ਹੀ ਇਹਨਾਂ ਦਾ ਅਲੱਗ ਜੋੜ ਕਰ ਦਾਂਗੇ। ਆ ਪੰਜ ਨੇ ਇੱਧਰ ਜਾ ਕੇ ਅਠੱਤੀ ਨਾਲ ਗੁਣਾ ਹੋ ਜਾਣਾ, ਇਹ ਬਣ ਗਏ ਬੇਟਾ ਇੱਕ ਸੌ ਨੱਬੇ। ਠੀਕ ਹੈ, ਤਾਂ ਇਹ ਬਣ ਗਿਆ ਪੈਂਤੀ, ਉਨਤਾਲੀ, ਇਕਤਾਲੀ ਤੇ ਸਤਾਈ, ਇਹਨਾਂ ਦਾ ਬੇਟਾ ਆਪਾਂ ਅਲੱਗ ਜੋੜ ਕਰ ਦਿੰਨੇ ਆ। ਤਾਂ ਇਹ ਬਣ ਗਿਆ ਬੇਟਾ ਇੱਕ ਸੌ ਬਿਆਲੀ ਜਮਾ x ਬਰਾਬਰ ਅਠੱਤੀ ਗੁਣਾ ਪੰਜ। ਤਾਂ ਇੱਕ ਸੌ ਬਿਆਲੀ ਜਮਾ x ਇੱਕ ਬਰਾਬਰ ਇੱਕ ਸੌ ਨੱਬੇ। ਠੀਕ ਹੈ, ਅਠੱਤੀ ਗੁਣਾ ਪੰਜ ਇੱਕ ਸੌ ਨੱਬੇ, ਤਾਂ x ਬਰਾਬਰ ਇੱਕ ਸੌ ਨੱਬੇ। ਆ ਇੱਕ ਸੌ ਬਿਆਲੀ ਉੱਧਰ ਜਾ ਕੇ ਘਟਾਓ ਦੇ ਵਿੱਚ ਬਦਲ ਜਾਊਗਾ, ਇੱਕ ਸੌ ਬਿਆਲੀ। ਤਾਂ ਕਿੰਨਾ ਆ ਗਿਆ ਬੇਟਾ ਫਿਰ ਇਹਦਾ ਉੱਤਰ ਕਿੰਨਾ ਆ ਗਿਆ? ਇੱਕ ਸੌ ਨੱਬੇ ਚੋਂ ਇੱਕ ਸੌ ਬਿਆਲੀ ਘਟਾਤੇ ਤਾਂ ਕਿੰਨੇ ਆ ਗਏ? ਅਠਤਾਲੀ। X ਬਰਾਬਰ ਅਠਤਾਲੀ ਸਾਡਾ ਉੱਤਰ ਆ ਗਿਆ। ਤਾਂ ਬੇਟਾ A one ਹੈ ਜਿਹੜਾ ਅਠਤਾਲੀ ਉੱਤਰ ਦਿੰਦਾ ਪਿਆ, A one ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਜ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।